ਹੈਲੋ, ਸਤਿ ਸ਼੍ਰੀ ਅਕਾਲ। ਆਪਣੀ Saturday Sunday weekend sale ਚੱਲ ਰਹੀ ਹੈਗੀ ਹੈ, ਸਭ ਨੂੰ ਪਤਾ ਹੈ ਜੋ ਮੈਨੂੰ ਰੈਗੂਲਰ ਫੋਲੋ ਕਰ ਰਹੇ ਨੇ। ਸੋ ਜਿਨ੍ਹਾਂ ਨੇ ਹੋਰ ਆਫਰਸ ਦੇਖਣੇ ਨੇ, ਨਿਊ ਅਪਡੇਟਸ ਦੇਖਣੀਆਂ ਕੱਲ੍ਹ ਸੰਡੇ ਦੀਆਂ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਾ ਲਓ, ਬੈਲ ਆਈਕਨ ਜ਼ਰੂਰ ਦਬਾ ਲਓ ਤਾਂ ਜੋ ਆਫਰਸ ਤੁਹਾਨੂੰ ਮਿਲਦੇ ਰਹਿਣ। ਆਹ ਵਾਲੇ ਆਫਰਸ ਤੁਸੀਂ ਦੇਖ ਰਹੇ ਹੋ, ਦੋ ਸੂਟ ਹੈਗੇ ਆ 1920 ਦੇ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਾਟਨ ਦੇ ਸੂਟ ਆਉਣ ਵਾਲੇ ਹੈਗੇ ਆ। ਆਲ ਓਵਰ ਸੂਟ ਹੈ 3.5 ਮੀਟਰ, ਤੁਸੀਂ ਇਸ ਦਾ ਫਰੋਕ ਸੂਟ ਬਣਾ ਸਕਦੇ ਹੋ। ਨੈਕਸਟ ਹੈ ਜੋਰਜਟ ਦਾ ਸੂਟ ਹੈਗਾ, ਬਹੁਤ ਹੀ ਸੋਹਣਾ ਲੇਸਿਸ ਲੱਗੀ ਹੈ, ਬਿਲਕੁਲ ਪੰਜਾਬੀ ਲੁੱਕ। ਕਾਟਨ ਦੇ ਸੂਟਸ ਹੈ, ਜੋਰਜਟ ਦੇ ਸੂਟ ਹੈ, ਮਿਕਸ ਕਲੈਕਸ਼ਨ ਹੈ ਜੀ, ਸਾਰੀ ਡਿਸਕਾਊਂਟ ਦੇ ਵਿੱਚ ਕੱਢ ਦਿੱਤੀ ਗਈ ਹੈਗੀ ਹੈ। ਕਾਟਨ ਦੇ ਸੂਟਸ ਹੈਗੇ ਨੇ ਜੀ, ਐਮਬ੍ਰੋਇਡਰੀ ਕੀਤੀ ਹੈ, ਨਾਲ ਦੁਪੱਟੇ ਵੀ ਹੈ ਜੀ ਸੂਟ ਦੇ। ਜੋਰਜਟ ਦੀ ਕਲੈਕਸ਼ਨ ਹੈ, ਇਹ ਵੀ ਜੋਰਜਟ ਦੀ ਤੇ ਕਾਟਨ ਦੀ ਹੈਗੀ ਹੈ ਇਹ। ਤਾਂ ਬਹੁਤ ਹੀ ਸੋਹਣੇ ਕਲਰ, ਬਹੁਤ ਸੋਹਣਾ, ਮਤਲਬ ਤੁਸੀਂ ਦੇਖ ਸਕਦੇ ਹੋ ਸਾਰੇ ਜੋ ਕਿ ਸੂਟ ਆਪਣੇ ਪਹਿਲਾਂ 800, 900 ਦੇ ਸੀਗੇ, ਉਹ ਹੁਣ ਤੁਹਾਨੂੰ 920 ਦੇ ਵਿੱਚ ਦੋ ਮਿਲ ਰਹੇ ਨੇ, ਕਾਟਨ ਦੇ, ਜੋਰਜਟ ਦੇ, ਔਰਗੈਂਜ਼ਾ ਦੇ ਐਂਡ ਸਿਲਕ ਦੇ, ਫਿਓਨਾ ਸਿਲਕ ਦੇ, ਸਾਰੇ ਮਿਕਸ ਕਲੈਕਸ਼ਨ ਹੈਗੀ ਹੈ ਜੀ, ਕਿਉਂਕਿ ਸਿੰਗਲ ਸਿੰਗਲ ਸੂਟਸ ਰਹਿ ਗਏ ਨੇ। ਸੋ ਜਿਨ੍ਹਾਂ ਨੇ ਬੁਕਿੰਗ ਦੇਣੀ ਹੈ, ਜਲਦੀ ਦੇ ਸਕਦੇ ਹੋ, direct payment and address send ਕਰਕੇ। No cash on delivery, payment advance ਦੇ ਵਿੱਚ ਹੀ ਹੋਏਗੀ। ਇਹ ਸਾਰੇ ਸੂਟਸ ਆਫ ਦੇ ਵਿੱਚ ਨੇ ਤੇ ਲਿਮਟਿਡ ਜਿਹਾ ਸਟਾਕ ਆ, ਕਾਫੀ ਹੱਦ ਤੱਕ ਇਹਨਾਂ ਵਿੱਚੋਂ ਸੂਟ ਸੇਲ ਵੀ ਹੋ ਚੁੱਕੇ ਨੇ, ਕੁਛ ਕੁ ਰਹਿ ਗਏ ਨੇ। ਸੋ ਜਿਨ੍ਹਾਂ ਨੇ ਜਲਦੀ ਆਰਡਰ ਕਰਨਾ ਹੈ, ਸਾਡੇ WhatsApp 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ, ਨੰਬਰ ਸਕਰੀਨ 'ਤੇ ਦਿੱਤਾ ਹੋਇਆ, ਪ੍ਰਾਈਜ਼ ਵੀ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸੋ ਆਪਣਾ ਵੀ ਤੇ ਸਾਡਾ ਵੀ ਟਾਈਮ ਨਾ ਵੇਸਟ ਕਰਨਾ। ਤੇ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਦਈਏ, ਪੇਮੈਂਟ ਐਡਵਾਂਸ ਦੇ ਵਿੱਚ ਔਨਲਾਈਨ ਹੀ ਹੋਏਗੀ ਜੀ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜੋ ਜੋ ਸੂਟ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਨੇ, ਉਹਨਾਂ ਦਾ ਸਕਰੀਨਸ਼ੋਟ ਲੈ ਕੇ ਸਾਡੇ ਦਿੱਤੇ ਹੋਏ WhatsApp 'ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣਾ ਐਡਰੈਸ ਸੈਂਡ ਕਰਕੇ, ਪਿੰਨ ਕੋਡ, ਨੇਮ ਵਗੈਰਾ ਪ੍ਰੋਪਰ ਸੈਂਡ ਕਰਕੇ, ਪੇਮੈਂਟ ਕਰਕੇ ਆਰਡਰ ਪਲੇਸ ਕਰ ਸਕਦੇ ਹੋ। Thank you so much video ਦੇਖਣ ਲਈ।